ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਸੰਗਤ ਨੂੰ ਪਤਾ ਹੀ ਆ ਕਿ ਜੀ ਜਿਹੜਾ ਆਪਾਂ ਬਹੁਤ ਵੱਡਾ ਸਾਰਿਆਂ ਨੇ ਫਰਜ਼ ਨਿਭਾਇਆ, ਸਾਰੀ ਸਿੱਖ ਕੌਮ, ਸਾਰੇ ਸਾਡੇ ਸੰਪਰਦਾ ਵਾਲੇ, ਸਾਰੇ ਸਾਡੇ ਬਾਬੇ ਇੱਕ ਛੱਤ ਥੱਲੇ ਇਕੱਠੇ ਹੋ ਗਏ। ਕਿੰਨੀ ਖੁਸ਼ੀ ਦੀ ਗੱਲ ਹੈ ਨਾ, ਇੱਕ ਸੱਤ ਇਕੱਠੇ, ਛੱਤ ਥੱਲੇ ਇਕੱਠੇ ਹੋ ਗਏ। ਕਿਉਂ ਇਕੱਠੇ ਹੋਏ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਪਖੰਡੀ ਦਾ, ਇਹ ਮੇਰੇ ਏਰੀਏ ਦਾ ਹੀ ਹੈ ਜੀ, ਖਾੜੇ ਤੋਂ, ਤੇ ਉਹ ਪਖੰਡੀ ਏਰੀਏ ਦਾ ਖੁਲਾਸਾ ਕਰਤਾ, ਉਹ ਫੜ ਲਿਆ। ਉੱਥੇ ਬਲਾਤਕਾਰ ਹੁੰਦੇ ਸੀ ਤੇ ਗੁਰੂ ਦੇ ਨਾਂ ਤੇ ਉੱਥੇ ਬਹੁਤ ਕੁਛ ਗਲਤ ਹੁੰਦਾ ਸੀ ਤੇ ਉਹਨੇ ਖੁਲਾਸਾ ਕਰਤਾ। ਤੇ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮਹਿਰੋਂ, ਮਹਿਰੋਂ ਆਪਾਂ ਤਾਂ ਨਾਂ ਲਾ ਦਿੰਦੇ ਆ ਕਿ ਇੱਕ ਸਾਡਾ ਸੂਰਮਾ ਜਿਹੜਾ ਜਰਨੈਲ ਆ ਸਾਡੀ ਕੌਮ ਦਾ, ਬਹੁਤ ਵਧੀਆ। ਇਹ ਮੇਰੀ ਆਪਣੀ ਸੋਚਣੀ ਆ ਜੀ ਪਰਸਨਲ, ਕਿਉਂਕਿ ਜਿਹੜੇ ਲੋਕ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਹੋਇਆ, ਉਹਨਾਂ ਪ੍ਰਤੀ ਵੀ ਬਹੁਤ ਕੁਛ ਰੱਖਦੇ ਨੇ। ਕਿਉਂ ਅਸੀਂ ਕੌਮ ਦੇ ਵਿੱਚ ਤਾਂ ਸੂਰਮਾ ਚਾਹੁੰਦੇ ਹੀ ਨਹੀਂ। ਅਸੀਂ ਕੌਮ ਕੌਮ 'ਚ ਪਤਾ ਕੌਣ ਚਾਹੁੰਦੇ ਆ? ਜਿਹੜੀਆਂ ਸਾਡੀਆਂ ਧੀਆਂ ਦੀ ਪੱਤ ਲੁੱਟੇ, ਜਿਹੜਾ ਬੰਦਾ ਡੇਰਾ ਬਣਾ ਕੇ ਉੱਥੇ ਕੋਈ ਮੱਸਿਆ ਪੁੰਨਿਆ ਪਤਾ ਨਹੀਂ ਕੀ ਕੀ ਕਿਹੜੇ ਕਿਹੜੇ ਸਮਾਗਮ ਆਪਦੇ ਕੋਲੋਂ ਹੀ ਸ਼ੁਰੂ ਕਰ ਦੇਵੇ। ਫਿਰ ਸਾਡੇ ਭੋਲੇ ਭਾਲੇ ਲੋਕ, ਭੋਲੇ ਕਾਹਦੇ ਆ ਯਾਰ ਇਹ, ਭੋਲੇ ਕਾਹਦੇ ਆ ਲੋਕ? ਆਪਾਂ ਲੋਕਾਂ ਨੂੰ ਭੋਲੇ ਕਹੀ ਜਾਂਦੇ ਆ ਜੀ, ਇਹਨਾਂ ਨੂੰ ਭਰਮਾ ਲੈਂਦੇ। ਕੌਣ ਕਿਹਨੂੰ ਭਰਮਾ ਲੂ? ਪਰ ਇਹ ਲਾਲਚ ਪੱਖੋਂ ਜਾਂਦੇ ਆ। ਇੱਕ ਗੰਦਾ ਬੰਦਾ ਚਲਿਆ ਗਿਆ, ਫਿਰ ਉਹਨੇ ਹੋਰ ਲੋਕਾਂ ਨੂੰ ਲਾ ਦੇਣਾ, ਫਿਰ ਉਹ ਪਰਿਵਾਰ ਧੀਆਂ ਨੂੰ ਲੈ ਕੇ ਜਾਂਦੇ ਨੇ ਨਾਲ, ਫਿਰ ਇੱਕ ਧੀ ਜਾਲ 'ਚ ਫਸ ਗਈ, ਫਿਰ ਉਹਨੇ ਚਾਰ ਪੰਜ ਹੋਰ ਧੀਆਂ ਨੂੰ ਜਾਲ 'ਚ ਫਸਾਉਣਾ। ਹੁਣ ਮੈਂ ਜਿਹੜੀ ਅੱਜ ਦੀ ਵੀਡੀਓ ਪਾਉਣ ਲੱਗਿਆ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਮਹਿਰੋਂ, ਉਹ ਕਹਿੰਦੇ ਅਸੀਂ ਰੋਏ ਕਾਹਤੋਂ? ਮੈਂ ਉਹ ਵੀਡੀਓ ਨਹੀਂ ਚਲਾਉਣੀ ਜਿਹੜੀ ਉਹਨਾਂ ਨੇ ਚਲਾਈ ਆ। ਭਿੰਡਰ ਕਲਾਂ ਪਿੰਡ ਦੀ ਇੱਕ ਛੇ ਸੱਤ ਸਾਲ ਦੀ ਬੱਚੀ ਆ, ਠੀਕ ਆ। ਇੱਕ ਕਹਿੰਦੇ ਉਹ ਭਾਈ ਸਾਹਿਬ ਨੇ ਤਾਂ ਸ਼ਬਦ ਵਰਤ ਤੇ ਗੁਰਸਿੱਖੀ ਵਾਲੇ, ਬਾਣਾ ਪਾ ਲੈਣਾ, ਸਿਰ ਤੇ ਦਸਤਾਰ ਸਜਾ ਲੈਣਾ, ਇਹ ਸਿੱਖੀ ਨਹੀਂ ਹੁੰਦੀ, ਇਹ ਸਿੱਖੀ ਨਹੀਂ ਹੁੰਦੀ। ਇਹ ਹੁੰਦਾ ਬਾਣੇ ਦੇ ਚੋਰ ਲੋਕ, ਇਹ ਬਾਣੀ ਬਾਣੇ ਦੇ ਚੋਰ ਲੋਕ ਨੇ। ਤੇ ਉਹ ਮੈਂ ਭਿੰਡਰ ਲੋਕਾਂ ਦੇ ਲੋਕਾਂ ਨੂੰ ਬੇਨਤੀ ਕਰਦਾ ਯਾਰ, ਉਹਨਾਂ ਨੂੰ ਚੁਰਾਹੇ ਦੇ ਵਿੱਚ ਟੰਗ, ਉਹਨੂੰ ਬੰਦੇ ਨੂੰ ਅੱਗ ਲਾਓ ਉਹਨੂੰ, ਜਿਹੜੇ ਇੱਕ ਨਿੱਕੀ ਜਿਹੀ ਬੱਚੀ ਦੇ ਨਾਲ ਸ਼ਰਾਰਤ ਕੀਤੀ ਆ ਉਸ ਬੰਦੇ ਨੇ, ਬਹੁਤ ਘਟੀਆ। ਤੇ ਭਾਈ ਸਾਹਿਬ ਨੂੰ ਵੀਡੀਓ ਤਾਂ ਪਾਉਣੀ ਪੈ ਗਈ, ਉਹ ਕਹਿੰਦੇ ਵੀ ਅਸੀਂ ਤਾਂ ਰੋਂਦੇ ਹਾਂ, ਅਸੀਂ ਤਾਂ ਰੋਂਦੇ ਹਾਂ। ਮੇਰੀ ਇਹ ਬੇਨਤੀ ਆ ਭਿੰਡਰ ਕਲਾਂ ਦੇ ਲੋਕਾਂ ਨੂੰ, ਤੇ ਉਹ ਮੈਂ ਸੰਦੀਪ ਵੀਰ ਉੱਥੋਂ ਦਾ ਹੀ ਆ ਮੈਨੂੰ ਲੱਗਦਾ, ਤੇ ਉਹਨੂੰ ਬੇਨਤੀ ਆ ਵੀ ਆਪਦੇ ਪੇਜਾਂ ਤੇ ਉਹਦੀ ਫੋਟੋ ਵਾਇਰਲ ਕਰੋ ਉਹਦੀ, ਕਿੱਥੋਂ ਦਾ ਕਿੱਥੋਂ ਦਾ ਨਹੀਂ ਉਹ, ਉਹਨੂੰ ਅੱਗ ਲਾ ਕੇ ਮਚਾਓ। ਇਹੋ ਜਿਹੇ ਸ਼ਖਸਾਂ ਨੂੰ ਇਹ ਚਾਹੀਦਾ ਕੀ ਆ? ਉਹ ਸਾਡੀਆਂ ਬੱਚੀਆਂ ਕੱਲ੍ਹ ਨੂੰ ਵੱਡੀਆਂ ਹੋਣਗੀਆਂ, ਇਹੋ ਜਿਹਿਆਂ ਦੇ ਤਾਂ ਅੰਦਰ ਇਹ ਚੀਜ਼ ਆ। ਉਹਨੂੰ ਚੁਰਾਹੇ ਤੇ ਟੰਗੋ, ਉਹਦੀਆਂ ਗੋਲੀਆਂ ਮਾਰੋ। ਕਿਉਂ? ਕਿਉਂਕਿ ਜੇ ਮੈਂ ਤੁਹਾਨੂੰ ਸੱਚ ਦੱਸ ਦਿੰਦਾ, ਇਹੋ ਜਿਹੇ ਬੋਲ ਜਦੋਂ ਆਪਾਂ ਬੋਲਦੇ ਹਾਂ ਨਾ, ਕਿੰਨਾ ਕੁ ਦੇਰ ਕਰੀ ਜਾਓਗੇ ਤੁਸੀਂ? ਜੇ ਤੁਸੀਂ ਹੋਰ ਵੀ ਛਾਣਾ ਲਾ ਲਓ ਨਾ ਇੱਥੇ ਡੇਰਿਆਂ ਦੇ ਵਿੱਚ, ਤਾਂ ਇੱਥੇ ਡੇਲੀ ਇਹੋ ਜਿਹਾ ਕੁਛ ਹੀ ਹੁੰਦਾ। ਮੈਂ ਤੁਹਾਨੂੰ ਸੱਚ ਦੱਸ ਦਿੰਦਾ, ਤੁਹਾਨੂੰ ਸੱਚ ਦੱਸ ਦਿੰਦਾ ਵੀ ਇਹ ਡੇਲੀ ਇਹੋ ਜਿਹਾ ਕੁਛ। ਅਸੀਂ ਚੁੱਪ ਕਾਹਤੋਂ ਆ? ਕਿਉਂਕਿ ਸਾਨੂੰ ਘਰਾਂ ਦੀਆਂ ਮਜਬੂਰੀਆਂ ਮਾਰ ਗਈਆਂ, ਨਹੀਂ ਸਾਥ ਦਿੰਦੇ ਲੋਕ। ਮੈਂ ਦੋ ਵੇਰ ਸਰਸੇ ਵੇਸ ਤੇ ਜੇਲ੍ਹ ਜਾ ਕੇ ਆਇਆ ਹਾਂ, ਸਾਰੀ ਕੌਮ ਨੂੰ ਪਤਾ।
ਸਰਸੇ ਵਾਲੇ ਕੇਸ ਦੇ ਆ, ਮੇਰੀਆਂ ਅੱਜ ਵੀ ਤਰੀਕਾਂ ਪੈਂਦੀਆਂ, ਅੱਜ ਵੀ ਮੇਰੇ ਵਾਰੰਟ ਆਉਂਦੇ, ਅੱਜ ਵੀ ਮੇਰੇ ਸੰਮਣ ਕੱਢੇ ਪਏ ਆ। ਕਿੱਥੇ ਭੱਜ ਲਓਗੇ ਕਿਹੜਾ? ਮੇਰੇ ਵੀ ਇੱਕ ਬੱਚਾ ਵਾ, ਮੈਂ ਮੈਂ ਵੀ ਪਰਿਵਾਰ ਪਾਲਣਾ, ਮੇਰੇ ਪਿਓ ਦੇ ਡਾਇਪਰ ਲੱਗਦਾ। ਲੋਕ ਕਮੈਂਟ ਕਰਕੇ ਕਹਿੰਦੇ, ਖਾਲਸਾ ਜੀ ਤੁਸੀਂ ਕਿੱਥੇ ਲੋਪ ਹੋ ਗਏ, ਕਿੱਥੇ ਚਲੇ ਗਏ? ਕੋਈ ਅਸੀਂ ਪੈਸੇ ਨੱਪ ਕੇ ਨਹੀਂ ਬੈਠੇ, ਮੈਂ ਆਪਦਾ ਇੱਕ ਕਾਰਜ ਚਲਾ ਲਿਆ, ਦੁਕਾਨ ਦਾ ਕੰਮ ਚਲਾ ਲਿਆ, ਪਰ ਦਿਲ ਦੇ ਵਿੱਚ ਦਰਦ ਹੁੰਦਾ, ਦਿਲ ਦੇ ਵਿੱਚ ਚੀਸਾਂ ਉੱਠਦੀਆਂ ਨੇ ਜਦੋਂ ਇਹੋ ਜਿਹਾ ਜੀਅ ਕਰਦਾ ਜਾਂ ਮਰ ਜਾਈਏ ਜਾਂ ਮਾਰ ਦਈਏ, ਜਾਂ ਮਰ ਜਾਈਏ ਮਾਰ ਜਾਈਏ। ਐਵੇਂ ਨਹੀਂ ਰੋਂਦਾ ਸੀ ਭਾਈ ਭਾਈ ਸਾਹਿਬ। ਤੇ ਉਹ ਦੇਖ ਲਓ ਜਿਹੜੇ ਸੂਰਮੇ ਸਾਡੇ ਆਏ ਸੀ ਕੌਮ ਨੂੰ ਜਗਾਉਣ ਦੀ ਖਾਤਰ। ਮੈਂ ਹਰ ਵੀਡੀਓ ਦੇ ਵਿੱਚ, ਹਰ ਸਟੇਜ 'ਤੇ ਮੈਂ ਇਹ ਗੱਲਾਂ ਕਹੀਆਂ ਨੇ ਵੀ ਮੇਰੇ ਪਿੰਡ ਦਾ ਗੁਰਜੀਤ ਸਿੰਘ ਕਾਲੂ ਕਬੱਡੀ ਰੇਡਰ ਮੁੰਡਾ ਜਿਹੜਾ ਅੱਜ ਪਤਾ ਨਹੀਂ ਵਿਚਾਰਾ ਕਿਸੇ ਸੰਸਥਾ ਲੈ ਕੇ ਗਏ ਹੋਏ ਨੇ ਉਹਨੂੰ ਨਸ਼ਾ ਛੁਡਾਉਣ ਨੂੰ। ਉਹਨੇ ਮੈਨੂੰ ਖੁਦ ਦੁਕਾਨ 'ਤੇ ਆਖਿਆ ਗਿਆ ਸੀ ਕਿ ਭਾਈ ਬਹੀਰ ਖਾਲਸਾ ਆਪਣੇ ਪਿੰਡ ਲੈ ਕੇ ਆ, ਖਾਲਸਾ ਤੇਰਾ ਲਿੰਕ ਹੈਗਾ ਵਾ। ਜਦੋਂ ਬਹੀਰ ਖਾਲਸਾ ਚੱਲਦੀ ਸੀ, ਜੇ ਇੱਕ ਨਸ਼ਾ ਕਰਨ ਵਾਲਾ ਨੌਜਵਾਨ, ਸੋਹਣਾ ਕਬੱਡੀ ਖੇਡਣ ਵਾਲਾ ਨੌਜਵਾਨ ਜੇ ਅੱਜ ਨਸ਼ਾ ਛੱਡਣਾ ਚਾਹੁੰਦਾ ਸੀ ਤਾਂ ਸਾਡੀਆਂ ਸਰਕਾਰਾਂ ਨੂੰ ਪ੍ਰੋਬਲਮ ਆਈ, ਸਾਰਿਆਂ ਨੂੰ ਪ੍ਰੋਬਲਮ ਆਈ। ਕਿਉਂ? ਕਿਉਂਕਿ ਅਸੀਂ ਚਾਹੁੰਦੇ ਹੀ ਨਹੀਂ। ਅਸੀਂ ਕੀ ਚਾਹੁੰਦੇ ਹਾਂ? ਅਸੀਂ ਇਹ ਡੇਰਿਆਂ ਦੇ ਵਿੱਚ ਬਲਾਤਕਾਰ ਹੁੰਦੇ ਰਹਿਣ, ਉੱਥੇ ਫਿਰ ਇਹ ਲੀਡਰਾਂ ਦੇ ਜਾਂ ਹੋਰਾਂ ਦੇ ਲਿੰਕ ਬਣੇ ਰਹਿਣ। ਸਾਨੂੰ ਤਾਂ ਇੱਜ਼ਤਾਂ ਤੱਕ ਹੀ ਨਹੀਂ, ਆਪਣਾ ਅਣਖੀ ਪੰਜਾਬ ਆ, ਆਪਾਂ ਅਣਖ ਵਾਲੇ ਹਾਂ, ਪੰਜਾਬੀ ਅਣਖ ਵਾਲੇ ਕਿਹਾ ਗਿਆ ਪੰਜਾਬੀਆਂ ਨੂੰ, ਠੀਕ ਹੈ। ਪਰ ਜੇ ਅਸੀਂ ਅਣਖ ਦੀ ਗੱਲ ਕਰਾਂਗੇ ਯਾਰ ਅਸੀਂ ਮਾੜੇ ਹਾਂ, ਤੇ ਇਸ ਕਰਕੇ ਯਾਰ ਉਹਦਾ ਸਾਥ ਦੇਣਾ ਬਣਦਾ, ਠੀਕ ਆ। ਹੋਰ ਵੀ ਝਾਤੀ ਮਾਰੋ ਆ ਭਿੰਡਰ ਕਲਾਂ ਵਾਲੀ ਤਾਂ ਵੀਡੀਓ ਨੇ ਯਾਰ ਸ਼ਰਮ ਹੀ ਲਾਹਤੀ, ਉਹਨੇ ਤਾਂ ਮੈਂ ਨਾ ਉਹੀ ਸ਼ਰਮਸ਼ਾਰ ਕਰਤਾ। ਭਿੰਡਰ ਕਲਾਂ ਦੇ ਲੋਕਾਂ ਨੂੰ ਬੇਨਤੀ ਆ ਵੀ ਉਹ ਬੰਦੇ ਨੂੰ ਲੱਭੋ ਕਿੱਥੋਂ ਕਿਵੇਂ ਆ, ਉਹਨੂੰ ਲੱਭ ਕੇ ਉਹਦਾ ਸੋਧਾ ਲਾਵੋ, ਉਹਨੂੰ ਮਾਰੋ ਯਾਰ, ਗੱਲ ਨਿਬੜ ਗਈ ਬਸ। ਸਾਨੂੰ ਇਸ ਥਾਵੇਂ ਸਾਡੀਆਂ ਬੱਚੀਆਂ ਦੀ ਇੱਜ਼ਤ ਤੋਂ, ਜੇ ਤਾਂ ਤੁਹਾਨੂੰ ਲੱਗਦਾ ਪੰਜਾਬ ਦੇ ਵਾਸੀਓ, ਪਿੰਡਾਂ ਵਾਲਿਓ, ਵੀ ਸਾਡੀ ਸੱਤ ਅੱਠ ਸਾਲ ਦੀ ਧੀ ਦੀ ਇੱਜ਼ਤ ਸਾਨੂੰ ਪਿਆਰੀ ਨਹੀਂ, ਵੀ ਫੇਰ ਤਾਂ ਚੱਲੀ ਜਾਣ ਦਿਓ ਇਹੋ ਜਿਹਾ ਕੁਛ, ਸਿੱਧੀ ਜਿਹੀ ਗੱਲ ਆ, ਚੱਲੀ ਜਾਣ ਦਿਓ ਇਹੋ ਜਿਹਾ ਕੁਛ। ਮੈਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਦੱਸਦਾ ਕਿ ਮੇਰੇ ਇੱਕ ਭੈਣ ਆ, ਅਗਲਾ ਕਹਿੰਦਾ ਯਾਰ ਇਹ ਗੱਲਾਂ ਮਾਰਨ ਵਾਲੇ ਆ ਲੋਕ। ਮੇਰੀ ਭੈਣ ਦਾ ਮੇਰੇ ਪਿੰਡ 'ਚ ਵੀ ਲੋਕਾਂ ਨੂੰ ਨਹੀਂ ਸੀ ਪਤਾ ਬਈ ਇਸ ਖਾਲਸੇ ਦੇ ਇੱਕ ਭੈਣ ਵੀ ਹੈਗੀ ਆ। ਧੀਆਂ ਨੂੰ ਧੀਆਂ ਵਾਂਗ ਸਾਂਭ ਕੇ ਰੱਖੀਏ ਆਪਾਂ, ਧੀਆਂ ਵਾਂਗ, ਠੀਕ ਆ, ਧੀਆਂ ਵਾਂਗ ਸਾਂਭ ਕੇ ਰੱਖੀਏ। ਇਦੋਂ ਵੱਡੀ ਇੱਜ਼ਤ ਸਮਾਜ ਦੇ ਵਿੱਚ ਕੋਈ ਨਹੀਂ। ਤੁਹਾਡੇ ਕੋਲੇ ਪੈਸਾ ਹੈ ਨਹੀਂ ਆ ਜਾਊਗਾ, ਤੁਹਾਡੇ ਕੋਲੇ ਘਰ ਬਾਰ ਹੈ ਨਹੀਂ ਉਹ ਆ ਜਾਊਗਾ, ਤੁਹਾਡੇ ਕੋਲੇ ਕੋਈ ਬਿਜ਼ਨਸ ਹੈ ਨਹੀਂ ਤਾਂ ਉਹ ਆ ਜਾਊਗਾ, ਪਰ ਜੇ ਸਾਡੀ ਇੱਜ਼ਤ ਚਲੀ ਗਈ ਨਾ, ਸਾਰੀ ਉਮਰ ਲਈ ਕਲੰਕ ਆ। ਤੇ ਹੈਰਾਨ ਆ ਯਾਰ ਮੈਂ, ਤੇ ਇਹ ਪਿੰਡ ਮੈਂ ਵੀਡੀਓ ਨਹੀਂ ਪਾ ਸਕਦਾ ਕਿਉਂਕਿ ਮੁੜ ਕੇ ਉਹ ਚੀਜ਼ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਤੇ ਤੁਸੀਂ ਨੋਟ ਕਰੋ ਇਹ ਭਿੰਡਰ ਕਲਾਂ ਵਾਲੀ ਜਿਹੜੀ ਘਟਨਾ ਭਾਈ ਸਾਹਿਬ ਨੇ ਵੀਡੀਓ ਪਾਈ ਆ, ਤੇ ਉਸ ਘਟਨਾ ਬਾਰੇ ਭਿੰਡਰ ਕਲਾਂ ਦਾ ਬੱਚਾ ਬੱਚਾ ਜਵਾਬ ਦੇਵੇ। ਉੱਥੋਂ ਦੇ ਜਿਹੜੇ ਆ ਉਹ ਆਉਣ, ਉਹਦੀ ਵੀਡੀਓ ਵਾਇਰਲ ਕਰਨ, ਦਸਤਾਰ ਸਿਰ 'ਤੇ ਬੰਨ੍ਹੀ ਹੋਈ ਆ, ਨਿੱਕੀ ਜਿਹੀ ਬੱਚੀ ਨਾਲ ਹਰਕਤ ਕਰਦਾ ਵਾ, ਤੇ ਯਾਰ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ। ਤੇ ਨਹੀਂ ਫਿਰ ਤੁਸੀਂ ਬਿਆਨਬਾਜ਼ੀ ਦੇ ਦਿਓ ਵੀ ਸਾਤੋਂ ਕੁਛ ਹੋਣਾ ਨਹੀਂ, ਫਿਰ ਭਾਈ ਦੇਖੀ ਜਾਓ, ਜੇਲ੍ਹਾਂ ਹੀ ਨੇ ਅੱਗੇ। ਸਾਡੇ ਬੰਦੀ ਸਿੰਘ ਕਿੰਨੇ ਟਾਈਮ ਦੇ ਡਿਬਰੂਗੜ੍ਹ ਤੱਕ ਬੈਠੇ ਆ ਸਾਡੇ ਖਾਲਸੇ, ਅਸਾਮ ਦੀਆਂ ਜੇਲ੍ਹਾਂ ਸਾਡੇ ਖਾਲਸੇ ਬੈਠੇ ਆ। ਪਰ ਸ਼ਰਮ ਚਾਹੀਦੀ ਹੈ ਯਾਰ, ਸਾਡੇ ਪੰਜਾਬ 'ਚ ਹੋਣ ਕੀ ਲੱਗ ਗਿਆ? ਫਿਰ ਅਸੀਂ ਰੌਲਾ ਪਾਉਂਦੇ ਹਾਂ ਜੀ ਭਈਏ ਆ ਗਏ ਸਾਡੇ ਇੱਥੇ। ਇਹ ਯਾਰ ਅਸੀਂ ਤਾਂ ਆਪ ਹੀ ਦਾੜ੍ਹੇ ਪ੍ਰਕਾਸ਼ ਕਰਕੇ, ਅਸੀਂ ਤਾਂ ਆਪ ਹੀ ਵਿਸ਼ਵਾਸ ਪਾਤਰ ਖਤਮ ਹੋ ਗਏ ਸਾਡੇ ਤੇ। ਅਸੀਂ ਤਾਂ ਮੋੜਾਂ 'ਤੇ ਖੜ੍ਹ ਕੇ, ਜੇ ਅਸੀਂ ਮੋੜ 'ਤੇ ਖੜ੍ਹਦੇ ਤਾਂ ਜੇ ਸਾਡੇ ਸਕੂਲ 'ਚ ਛੁੱਟੀ ਹੋਈ ਆ ਅਤੇ ਉੱਥੇ ਮੁੰਡੇ ਖੜ੍ਹੇ, ਉਹ ਸਾਨੂੰ ਦੇਖ ਕੇ ਤਾਂ ਪਾਸੇ ਹੋਣ ਵੀ ਨਹੀਂ ਯਾਰ ਗੁਰੂ ਦਾ ਖਾਲਸਾ ਖੜ੍ਹਾ ਵਾ, ਆਪਾਂ ਇੱਥੇ ਮੋੜ 'ਤੇ ਨਹੀਂ ਖੜ੍ਹਨਾ, ਚਾਹੇ ਉਹ ਚੰਗੇ ਲਈ ਉਹ ਖੜ੍ਹੇ ਆ ਵੀ ਕੁੜੀਆਂ ਆਉਂਦੀਆਂ ਆਪਾਂ ਪਾਸੇ। ਪਰ ਅਸੀਂ ਤਾਂ ਯਾਰ ਆਪ ਇਸ ਪਾਸੇ ਨੂੰ ਹੋ ਗਏ, ਅਸੀਂ ਤਾਂ ਬੇੜਾ ਗਰਕ ਕਰ ਲਿਆ ਆਪਣੇ ਕਾਸੇ ਦਾ। ਠੀਕ ਹੈ ਨਾ? ਅੱਜ ਜੋ ਆ ਅੱਜ ਜੋ ਦਾੜਾ ਬਖਸ਼ਿਆ ਵਾਹਿਗੁਰੂ ਨੇ, ਆਹ ਜੋ ਦਸਤਾਰ ਬਖਸ਼ੀ ਆ ਨਾ ਵਾਹਿਗੁਰੂ ਨੇ, ਇਹਦੀ ਬਹੁਤ ਵੱਡੀ ਦੇਣ, ਇਹ ਬੜੀਆਂ ਕੁਰਬਾਨੀਆਂ ਨਾਲ ਮਿਲੀ ਆ। ਜੇ ਅਸੀਂ ਇਹ ਇਹੀ ਸਿਰਾਂ 'ਤੇ ਬੰਨ੍ਹ ਕੇ ਇਹੋ ਜਿਹੇ ਕਾਰਜ ਹੀ ਕਰਨੇ ਆ ਯਾਰ, ਅਤੇ ਹੁਣ ਤੂੰ ਇਹ ਦੇਖ ਲਓ ਵੀ ਆ ਬਾਬਿਆਂ ਦਾ ਕੰਮ ਵੀ ਇਹੀ ਆ। ਇਹ ਜਿਹੜੇ ਆਪਦੇ ਆਪ ਨੂੰ ਬਾਬੇ ਕਹਾਉਂਦੇ ਆ ਡੇਰਿਆਂ ਵਾਲੇ, ਇਹਨਾਂ ਦਾ ਵੀ ਕੰਮ ਇਹ ਆ। ਵੀਡੀਓ ਵੱਡੀ ਲੰਮੀ ਹੋ ਜਾਣੀ ਆ। ਪਤਾ ਨਹੀਂ ਕਿਉਂ ਯਾਰ ਮੈਨੂੰ ਤਾਂ ਇਹ ਦਰਦ ਹੁੰਦਾ, ਭਾਈ ਸਾਹਿਬ ਨਾਲ ਵੀ ਖੜ੍ਹ ਜਾਈਏ ਭਰਾਵੋ, ਮੇਰਾ ਤਾਂ ਇੰਨਾ ਮਰਨ ਹੋਇਆ ਪਿਆ ਵੀ ਯਾਰ ਕੁਛ ਨਹੀਂ ਬਣਨਾ ਇੱਥੇ, ਕੁਛ ਨਹੀਂ ਬਣਨਾ ਇੱਥੇ। ਪਾ ਲਓ ਰੌਲਾ, ਉਹ ਪਤਾ ਨਹੀਂ ਉਹਨੂੰ ਚੱਕ ਲੈਣਗੇ ਥੋੜ੍ਹੇ ਦਿਨਾਂ ਬਾਅਦ, ਉਹਨੂੰ ਚੱਕ ਕੇ ਅੰਦਰ ਮਾਰਨਗੇ, ਠੀਕ ਆ, ਉਹਨੂੰ ਚੱਕ ਕੇ ਅੰਦਰ ਮਾਰਨਗੇ, ਪਰ ਫੇਰ ਰੌਲਾ ਜਿਹਾ ਪਾ ਕੇ ਫੇਰ ਆਪਾਂ ਚੁੱਪ ਕਰ ਦਿਆਂਗੇ। ਕਿੰਨਾ ਕੁ ਭਾਈ ਅੰਮ੍ਰਿਤਪਾਲ ਸਿੰਘ ਐਮ ਪੀ ਨੇ ਸਾਡੇ ਖਡੂਰ ਸਾਹਿਬ ਤੋਂ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਐਮ ਪੀ, ਉਹ ਨਹੀਂ ਛੱਡੇ ਅੱਜ ਤੱਕ। ਅਤੇ ਪੰਜਾਬੀ ਇਹ ਗੱਲ ਨੋਟ ਕਰਿਓ, ਜਦੋਂ ਆਪਾਂ ਕਹਿੰਦੇ ਆ ਨਾ ਵੀ ਸਾਡੇ ਨਾਲ ਧੱਕਾ ਹੁੰਦਾ ਜਾਂ ਕੁਛ, ਇਹ ਹੋਰ ਹੋਰ ਕੀ ਧੱਕਾ ਵਾ? ਕੋਈ ਅੰਮ੍ਰਿਤਪਾਲ ਲਈ ਤਾਂ ਉਹਨੂੰ ਲੱਖਾਂ ਦਾ ਇਕੱਠ ਲਿਆ ਕੇ ਉੱਥੇ ਮੂਹਰੇ ਖੜ੍ਹਾ ਕੇ ਕਹਿੰਦੇ ਭਾਈ ਸਾਹਿਬ ਤੂੰ ਬਹੁਤ ਸੋਹਣਾ ਕੰਮ ਕੀਤਾ, ਉਹਦੇ ਇਹਨੂੰ ਅਸੀਂ ਪੁਲਿਸ ਨੂੰ ਨਹੀਂ ਫੜਾਉਣਾ, ਕਾਨੂੰਨ ਮੰਨਦੇ ਆ ਯਾਰ। ਕਾਨੂੰਨ ਕਾਨੂੰਨ ਹੋਊਗਾ ਠੱਗੀਆਂ ਲਈ, ਕਾਨੂੰਨ ਹੋਊਗਾ ਚੋਰੀਆਂ ਲਈ, ਕਾਨੂੰਨ ਹੋਊਗਾ ਕਿਸੇ ਨਾਲ ਲੜਾਈ ਕੀਤੀ ਆ, ਕਾਨੂੰਨ ਹੋਊਗਾ ਕੋਈ ਐਕਸੀਡੈਂਟ ਹੋ ਗਿਆ, ਕਾਨੂੰਨ ਹੋਊਗਾ ਕੋਈ ਕਿਸੇ ਦਾ ਹੱਕ ਮਾਰ ਕੇ ਭੱਜ ਗਿਆ। ਪਰ ਜੇ ਕੋਈ ਕਿਸੇ ਦੀ ਇੱਜ਼ਤ ਲੁੱਟਦਾ ਨਾ, ਉੱਥੇ ਕਾਨੂੰਨਾਂ ਕਾਨੂੰਨਾਂ ਦੀ ਗੱਲ ਨਹੀਂ, ਉੱਥੇ ਕੋਈ ਕਾਨੂੰਨਾਂ ਦੀ ਗੱਲ ਨਹੀਂ। ਹਾਂ, ਜੇ ਕੋਈ ਨਾਲ ਭਾਈ ਉੱਥੋਂ ਜਿਨ੍ਹਾਂ ਨੇ ਧੰਦਾ ਇਹਦਾ ਸ਼ੁਰੂ ਕਰਵਾਇਆ, ਉਹਨਾਂ ਨੂੰ ਵੀ ਉਹੋ ਜਿਹੀ ਸਜ਼ਾ ਮਿਲਣੀ ਚਾਹੀਦੀ। ਆਪਾਂ ਇਹ ਵੀ ਨਹੀਂ ਕਹਿੰਦੇ, ਇਹ ਵੀ ਨਹੀਂ ਕਹਿੰਦੇ, ਪਰ ਕੋਈ ਵੀ ਇਹੋ ਜਿਹੀ ਗੱਲ ਨਹੀਂ, ਧੀ ਭੈਣ ਨੂੰ ਕੋਈ ਓਏ ਨਹੀਂ ਕਹਿ ਸਕਦਾ ਹੁੰਦਾ। ਇਸ ਕਰਕੇ ਜ਼ਰੂਰ ਨੋਟ ਕਰਿਓ। ਆ ਭਿੰਡਰ ਕਲਾਂ ਵਾਲੀ ਇਹ ਗੱਲ 'ਤੇ ਆਪਾਂ ਅੱਜ ਇੱਕ ਸ਼ਾਮ ਨੂੰ ਫੇਰ ਲਾਈਵ ਹੋਵਾਂਗੇ, ਮੈਂ ਹੋਰ ਸੰਪਰਕ ਕਰਦਾ ਕਿਸੇ ਨਾਲ ਵੀ ਬਹੁਤ ਮਾੜੀ ਹਰਕਤ ਆ। ਭਿੰਡਰ ਕਲਾਂ ਵਾਲੇ ਜ਼ਰੂਰ ਜਵਾਬ ਦਿਓ, ਇਹ ਟੈਗ ਕਰ ਦਿਓ ਵੀਡੀਓ ਭਿੰਡਰ ਕਲਾਂ ਦੇ ਕਿਸੇ ਵੀ ਬੰਦੇ ਨੂੰ ਜਾਂ ਕਿਸੇ ਹੋਰ ਨੂੰ ਵੀ, ਉਹਦਾ ਯਾਰ ਵੀਡੀਓ ਉਹਦੀ ਫੋਟੋ ਵਾਇਰਲ ਕਰੋ, ਉਹਦੀ ਬੰਦਾ ਕੌਣ ਆ ਕਿਵੇਂ, ਉਹਦੀ ਫੋਟੋ ਵਾਇਰਲ ਕਰੋ। ਜੇ ਉਹ ਪਾਗਲ ਆ ਤਾਂ ਉਹਨੂੰ ਅੱਗ ਲਾ ਦਿਓ, ਬਸ ਖਤਮ। ਸਾਨੂੰ ਨਹੀਂ ਪਾਗਲ ਚਾਹੀਦਾ, ਕਿਸੇ ਦੀ ਧੀ ਭੈਣ ਦੀ ਇੱਜ਼ਤ ਨਾਲ ਖੇਡੂਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।